ਕਿਸੇ ਹੋਰ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਵਰਤ ਅਤੇ ਮੋਹਰ ਵਰਤ ਕੇ ਕਰ ਦਿੱਤੇ ਆਨੰਦ ਕਾਰਜਾਂ ਤੇ ਦੇ ਦਿੱਤਾ ਸਰਟੀਫਿਕੇਟ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਕੀਤਾ ਗਿਆ ਥਾਣਾ ਸਦਰ ਵਿਖੇ ਮਾਮਲਾ ਦਰਜ, ਕੀਤਾ ਗਿਆ ਗ੍ਰਿਫਤਾਰ। ਸ਼ਨੀਵਾਰ ਨੂੰ 12 ਵਜੇ ਦੇ ਲਗਭਗ ਥਾਣਾ ਸਦਰ ਦੇ ਐਸਐਚਓ ਮੇਜਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੋਟ ਸ਼ਮੀਰ ਦੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਦਿੱਤੀ ਗਈ ਕਿ ਉਹਨਾਂ ਦੇ ਪਿੰਡ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਗ੍ਰੰਥੀ ਸਿੰਘ ਆਇਆ ਸੀ, ਜੋ ਉੱਥੇ ਆਪਣਾ ਗੁਰਦੁਆਰਾ ਸਾਹਿਬ ਦੇ ਅੰਦਰ ਥੋੜ੍ਹੇ ਦਿਨ ਹੀ ਰਿਹਾ ਤੇ ਉਸ ਤੋਂ ਬਾਅਦ ਉਸ ਤੇ ਆਪਣਾ ਗੁਰਦੁਆਰਾ ਸਾਹਿਬ ਦੀਆਂ ਲੈਟਰ ਪੈਡਾਂ ਅਤੇ ਮੋਹਰਾਂ ਵੀ ਆਪਣੇ ਨਾਲ ਹੀ ਉੱਥੋਂ ਲੈ ਗਿਆ। ਉਹ ਫਿਰ ਕਿਸੇ ਜਾ ਕੇ ਹੰਸਨਗਰ ਵਿਖੇ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਰਹਿਣ ਲੱਗ ਪਿਆ ਅਤੇ ਉਸ ਤੋਂ ਬਾਅਦ ਉਸਨੇ ਉੱਥੇ ਹੰਸਨਗਰ ਵਿਖੇ ਕਿਸੇ ਲੜਕਾ ਲੜਕੀ ਦੇ ਆਨੰਦ ਕਾਰਜ ਕੀਤੇ ਅਤੇ ਲੈਟਰ ਪੈਡ ਅਤੇ ਮੋਹਰ ਉਹਨਾਂ ਦੇ ਗੁਰਦੁਆਰਾ ਪਿੰਡ ਆਪਣਾ ਕੋਟ ਸ਼ਮੀਰ ਦੀ ਉਸ ਵੱਲੋਂ ਵੀ ਆਪਣਾ ਵਰਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਦਰ ਵਿਖੇ ਇਸ ਗ੍ਰੰਥੀ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਸ ਨੂੰ ਹੰਸਨਗਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੂੰ ਥਾਣਾ ਸਦਰ ਵਿਖੇ ਬੰਦ ਹਵਾਲਾਤ ਕੀਤਾ ਗਿਆ ਤੇ ਹੁਣ ਇਸ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਤੁਸੀਂ ਗਲਤ ਸਰਟੀਫਿਕੇਟ ਬਣਾ ਕੇ ਦਿੱਤੇ?
ਵੀਰ ਜੀ, ਝੂਠਾ ਇਲਜ਼ਾਮ ਹੈ। ਉਹ ਸਥਾਨ ਮੈਨੂੰ ਗੁਰਦੁਆਰਾ ਸਾਹਿਬ ਦਿੱਤਾ ਸੀ ਜਿਹੜਾ ਮੈਂ ਸਰਟੀਫਿਕੇਟ ਲਾਇਆ ਹੈ। ਜਦੋਂ ਉਹ ਸਰਟੀਫਿਕੇਟ ਮੈਰਿਜ ਵਾਲੇ ਲੈ ਕੇ ਉੱਥੇ ਪਹੁੰਚ ਗਏ ਜਿਨ੍ਹਾਂ ਦੀ ਕੁੜੀ ਦਾ ਵਿਆਹ ਹੋਇਆ ਸੀ, ਉਦੋਂ ਕਮੇਟੀ ਵਾਲੇ ਮੁੱਕਰ ਗਏ। ਮੁੜ ਕੇ ਮੇਰੇ ਤੇ ਸਾਰੇ ਇਲਜ਼ਾਮ ਲਾਤੇ ਉਹਨਾਂ ਨੇ, ਗੁਰਦੁਆਰਾ ਮੈਨੂੰ ਦਿੱਤਾ ਸੀ।
ਪਹਿਲਾਂ ਵੀ ਤੁਹਾਡੇ ਤੇ ਇਲਜ਼ਾਮ ਲੱਗਿਆ ਸੀ ਕਿ ਹੋਰ ਗੁਰਦੁਆਰਿਆਂ ਨੇ ਵੀ ਲਾਏ ਸੀ?
ਨਹੀਂ, ਪਹਿਲਾਂ ਮੇਰੇ ਤੇ ਇਲਜ਼ਾਮ ਕੋਈ ਨਹੀਂ ਲੱਗਿਆ ਜੀ। ਸਾਡੇ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਦਾ ਹੀ ਰੌਲਾ ਪੈ ਗਿਆ ਸੀ।
ਨਹੀਂ, ਮੈਂ ਤਾਂ ਅਸੀਂ ਖੁਦ ਜਾ ਕੇ ਆਏ ਸੀ, ਸਾਰੇ ਪੱਤਰਕਾਰ ਗਏ ਸੀ ਉੱਥੇ, ਸ਼੍ਰੋਮਣੀ ਕਮੇਟੀ ਵੀ ਆਈ ਸੀ, ਉਦੋਂ ਵੀ ਰੌਲਾ ਪਿਆ ਸੀ।
ਉਹ ਨਿਹੰਗ ਸਿੰਘਾਂ ਨੇ ਫੇਕ ਬਣਾਏ ਸੀਗੇ ਜੀ।
ਉਹਨਾਂ ਨੇ ਸਰਟੀਫਿਕੇਟ ਵੀ ਦਿਖਾਏ ਸੀਗੇ ਜਿਹੜੇ ਤੁਸੀਂ
ਹਾਂਜੀ, ਮੇਰੇ ਸਾਈਨ ਨਹੀਂ ਸੀ ਉਹ ਮਿਲੇ, ਰਲੇ ਹੀ ਨਹੀਂ ਸੀ, ਤਾਂ ਹੀ ਤਾਂ ਕੇਸ ਫਿਰ ਰਫਾ ਦਫਾ ਹੋ ਗਿਆ ਸੀ। ਮੇਰੇ ਸਿਗਨੇਚਰ ਹੈ ਨਹੀਂ ਸੀ ਉਹ।
ਜਿਹੜੇ ਲੈਟਰ ਪੈਡ ਤੁਹਾਡੇ ਤੋਂ ਮਿਲੇ ਆ ਗੁਰਦੁਆਰਾ ਸਾਹਿਬ ਦੇ, ਉੱਥੇ ਤੈਨਾਤ ਹੋ ਤੁਸੀਂ ਇਸ ਵਕਤ?
ਹਾਂਜੀ।
ਨਹੀਂ, ਹੁਣ ਤੁਸੀਂ ਕਹਿ ਰਹੇ ਹੋ ਕੁਛ ਨਹੀਂ ਮਿਲਿਆ।
ਕੋਟ ਸ਼ਮੀਰ ਵਾਲਾ ਗੁਰਦੁਆਰਾ ਸਾਹਿਬ ਸੰਗਤ ਨੇ ਮੈਨੂੰ ਦਿੱਤਾ ਸੀ ਉਹਨਾਂ ਨੇ, ਉੱਥੇ ਅਸੀਂ ਰਹੇ ਸੀ।
ਹੁਣ ਤੁਸੀਂ ਤੁਹਾਡੇ ਕੋਲੋਂ ਲੈਟਰ ਪੈਡ ਜਿਹੜੇ ਕੋਟ ਸ਼ਮੀਰ ਦੇ ਮਿਲੇ ਆ, ਮੋਹਰ ਮਿਲੀ ਹੈ, ਉਹ ਫਿਰ ਤੁਸੀਂ ਕਿਉਂ ਨਾਲ ਚੱਕ ਲਏ?
ਨਹੀਂ, ਹਾਲੇ ਗੱਲ ਚੱਲੀ ਜਾਂਦੀ ਸੀ। ਉਹ ਕਹਿੰਦੇ ਸੀ ਵੀ ਆਪਾਂ ਫਸਲਵਾੜੀ ਬੀਜਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਇਹ ਅਸੀਂ ਲਿਖਤੀ ਰੂਪ ਵਿੱਚ ਵੀ ਦਵਾਂਗੇ। ਜੇ ਲਿਖਤ ਕੋਈ ਨਹੀਂ ਸੀ, ਪਰ ਉੱਥੇ ਅਸੀਂ ਰਹਿੰਦੇ ਸੀਗੇ ਜੀ।
ਚੱਕ ਕੇ ਲਿਆਉਣਾ ਤਾਂ ਜਾਇਜ਼ ਨਹੀਂ ਸੀ।
ਨਹੀਂ, ਚੋਰੀ ਚੱਕ ਕੇ ਨਹੀਂ ਸੀ ਮੈਂ ਲੈ ਕੇ ਆਇਆ। ਇਹ ਉਹਨਾਂ ਨੇ ਜਦੋਂ ਸਥਾਨ ਹੀ ਮੈਨੂੰ ਦਿੱਤਾ, ਸਾਰਾ ਕੁਝ ਉੱਥੇ ਪ੍ਰਬੰਧ ਦੀ ਮੇਰੀ ਜ਼ਿੰਮੇਵਾਰੀ ਸੀ ਨਾ ਜੀ।
ਕਿਹੜਾ ਥਾਣਾ ਜੀ ਆਪਣਾ?
ਮੈਂ ਇੰਸਪੈਕਟਰ ਮੇਜਰ ਸਿੰਘ, ਐਸਐਚਓ ਥਾਣਾ ਸਦਰ ਬਠਿੰਡਾ।
ਇੱਕ ਮਾਮਲਾ ਦਰਜ ਹੋਇਆ ਸੀਗਾ ਜੋ ਗ੍ਰੰਥੀ ਸਿੰਘ ਤੋਂ, ਕੀ ਮਾਮਲਾ ਜੀ?
ਸਾਡੇ ਨਾਲ ਪਿੰਡ ਇੱਕ ਸਾਡੇ ਕੋਟ ਸ਼ਮੀਰ ਆ, ਉਹਦੇ ਬਾਹਰ ਢਾਣੀ ਆ। ਉਹਨਾਂ ਨੇ ਢਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਬਣਾਇਆ ਪਿਆ, ਗੁਰਦੁਆਰਾ ਸਾਹਿਬ ਚਕੇਰੀਆਂ।
ਉੱਥੇ ਇੱਕ ਜਿਹੜਾ ਹੈਗਾ ਇਹ ਪ੍ਰਗਟ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਹੈਗਾ ਤਾਂ ਬਦਿਆਲੇ ਦਾ, ਰਤੀਆ ਕੋਲਾ ਪਿੰਡੇ ਦਾ, ਪਰ ਇਹ ਰਹਿੰਦਾ ਹੰਸ ਨਗਰ ਚ ਆ। ਇਹ 13/7/2024 ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਮਤਲਬ ਰੱਖਿਆ ਸੀ, ਪਰ ਇਹ ਉੱਥੇ 4 ਕੁ ਦਿਨ ਹੀ ਰਿਹਾ। 4 ਕੁ ਦਿਨਾਂ ਬਾਅਦ 17 ਤਰੀਕ ਨੂੰ ਉੱਥੋਂ ਚਲਾ ਗਿਆ। ਪਰ ਇਹ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ, ਜਿੱਥੇ ਆਨੰਦ ਕਾਰਜ ਵਗੈਰਾ ਕਰਾਉਂਦੇ ਆ, ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਗਿਆ, ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਜੇ ਕੋਈ ਇੱਥੇ ਆਉਂਦਾ ਤਾਂ ਕਰਨੇ ਹੈਗੇ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹ ਲੜਕੇ ਆ, ਲੜਕੀਆਂ ਘਰੋਂ ਭੱਜ ਕੇ ਮੈਰਿਜ ਕਰਾਉਂਦੇ ਆ, ਇਹਨੇ ਉਹਨਾਂ ਨੂੰ ਜਿਹੜੇ ਮੈਰਿਜ ਸਰਟੀਫਿਕੇਟ ਆ ਜਿਹੜੇ ਆਨੰਦ ਕਾਰਜ ਦੇ, ਉਹ ਦੇਣੇ ਸ਼ੁਰੂ ਕਰਤੇ। ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮਾਖਾ ਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ, ਜਦੋਂ ਉਹਦਾ ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ, ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰੇ ਚ ਕੇਰੀਆਂ ਸਾਹਿਬ ਆਨੰਦ ਕਾਰਜ ਹੋਇਆ। ਕਹਿੰਦੇ ਵੀ ਸਾਡੇ ਤੇ ਹੁਣ ਆਇਆ ਸੀ, ਉਦੋਂ ਚਾਰ ਕੁ ਦਿਨ ਰਿਹਾ ਸੀ, ਭੱਜ ਗਿਆ ਸੀ, ਇੱਥੇ ਹੈ ਨਹੀਂਗਾ ਕੋਈ ਵੀ ਹੁਣ। ਇਹਨਾਂ ਨੇ ਫਿਰ ਇਹਦੀ ਭਾਲ ਸ਼ੁਰੂ ਕੀਤੀ। ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਹੰਸ ਨਗਰ ਗੁਰਦੁਆਰਾ ਸਾਹਿਬ ਆ, ਉੱਥੇ ਬੈਠਾ। ਤੇ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਟ ਸ਼ਮੀਰ, ਜਿਹੜੀ ਇੰਡਸਟਰੀ ਏਰੀਆ ਚੌਕੀ ਆ ਹੁਣ, ਉੱਥੇ ਜਾ ਕੇ ਆਪਦਾ ਬਿਆਨ ਲਿਖਾਇਆ, ਜਿਸ ਦੇ ਬਿਆਨ ਤੇ ਅਸੀਂ ਮੁਕੱਦਮਾ ਨੰਬਰ 134 ਮਿਤੀ 20/9/2024 ਅੰਡਰ ਸੈਕਸ਼ਨ 316 ਜ਼ਿਮਨ 2, 318 ਜ਼ਿਮਨ 4, 336 ਜ਼ਿਮਨ 2, 336 ਜ਼ਿਮਨ 3, 340 ਜ਼ਿਮਨ 2 BNS ਥਾਣਾ ਸਦਰ ਬਠਿੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਤੇ ਜਿਹੜਾ ਇਹਨੂੰ ਆਪਣਾ ਅਰੈਸਟ ਕਰ ਲਿਆ। ਤੇ ਹੁਣ ਅੱਜ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ, ਦੇਖਾਂਗੇ ਵੀ ਇਹਨੇ ਕਿੱਥੇ ਕਿੱਥੇ ਕੀ ਕੀ ਕੀਤਾ।
ਜਦੋਂ ਪਹਿਲਾਂ ਵੀ ਇਹ ਮਾਮਲੇ ਹੋਏ ਆਏ ਸੀਗੇ, ਪਹਿਲਾਂ ਵੀ ਰੌਲਾ ਪਿਆ ਸੀਗਾ, ਉਦੋਂ ਵੀ ਸ਼੍ਰੋਮਣੀ ਕਮੇਟੀ ਨੇ ਆ ਕੇ ਇਹਨਾਂ ਕੋਈ ਕਰਿਆ ਸੀ?
ਤੇ ਮੇਰੇ ਧਿਆਨ 'ਚ ਨਹੀਂ, ਅਸੀਂ ਉਹ ਕਰ ਰਹੇ ਹਾਂ ਪੜਤਾਲ, ਅਜੇ ਪੁੱਛਗਿੱਛ ਕਰਾਂਗੇ ਤੋਂ ਰਿਮਾਂਡ ਲੈ ਕੇ ਦੇਖਾਂਗੇ।
ਕਿੰਨੀ ਕੁ ਲਗਭਗ ਹੁਣ ਤੱਕ ਵੀ ਆਪਾਂ ਉਹਨਾਂ ਦੇ
ਇਹਨੇ ਜੀ ਮੇਰੇ ਹਿਸਾਬ ਨਾਲ ਘੱਟੋ ਘੱਟ 18 19 ਜਿਹੜੇ ਇਹਨੇ, ਜਿਹੜੀ ਸਾਨੂੰ ਲੈਟਰ ਪੈਡ ਇਹਦੇ ਕੋਲ ਬਰਾਮਦ ਕੀਤੀ ਆ, ਉਹ 'ਚ 18 19 ਇਹਨੇ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਹੋਏ ਆ।
ਆਨੰਦ ਕਾਰਜ ਕਰਦਾ ਸੀ ਤੇ ਗੁਰਦੁਆਰਾ ਸਾਹਿਬ?
ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪੜਤਾਲ ਦਾ, ਇਹ ਰਹਿੰਦਾ ਜ਼ਰੂਰ ਸੀ ਇੱਥੇ ਹੰਸ ਨਗਰ ਚ ਵੀ, ਕਿੱਥੇ ਕਰਦਾ ਸੀ, ਇੱਥੇ ਕਰਦਾ ਸੀ, ਕਿੱਥੇ ਕਰਦਾ ਸੀ।
ਉਹ ਗੁਰਦੁਆਰੇ 'ਚ ਹੀ ਰਹਿ ਰਿਹਾ ਸੀਗਾ ਕਿ ਘਰ ਘਰ 'ਚ ਰਹਿ ਰਿਹਾ ਸੀ?
ਨਹੀਂ, ਹੁਣ ਇਹ ਹੰਸ ਨਗਰ ਗੁਰਦੁਆਰਾ ਸਾਹਿਬ ਆ ਗਏ, ਉੱਥੇ ਰਹਿ ਰਹੇ ਸੀ।
ਇਸ ਤੋਂ ਇਲਾਵਾ ਵੀ ਕੋਈ ਹੋਰ ਗੁਰਦੁਆਰਾ ਸਾਹਿਬ ਦੀਆਂ ਕੋਈ ਲੈਟਰ ਪੈਡ ਜਾਂ ਕੋਈ ਉਹਦਾ ਵੀ ਬਰਾਮਦ ਹੋਈ?
ਨਹੀਂ, ਅਜੇ ਤੱਕ ਸਾਡੇ ਕੋਲ ਇਹੀ ਆ, ਅਸੀਂ ਪੜਤਾਲ ਕਰ ਰਹੇ ਹਾਂ, ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।